ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਜੀ, ਸਭ ਦੇ ਘਰ ਪਰਿਵਾਰ ਜਾਨਵਰ ਠੀਕ ਠਾਕ ਜੀ? ਤੇ ਤੁਹਾਨੂੰ ਪਤਾ ਹੀ ਹੈ ਜੀ, ਆਪਣੇ ਕੋਲੇ ਕਬੂਤਰਾਂ ਦੀ ਹਰ ਤਰ੍ਹਾਂ ਦੀ ਮੈਡੀਸਿਨ ਤੇ ਹਰ ਤਰ੍ਹਾਂ ਦਾ ਸਮਾਨ ਕਬੂਤਰਾਂ ਲਈ ਆਪਣੀ ਦੁਕਾਨ ਤੇ ਮਿਲਦਾ ਜੀ। ਤੇ ਅੱਜ ਬਾਈ ਜੀ ਜਿਹੜੀ ਵੀਡੀਓ ਲੈ ਕੇ ਆਏ ਆਪਾਂ, ਤੇ ਬਹੁਤ ਵਧੀਆ ਵੀਡੀਓ ਆ ਤੇ ਸਮਾਨ ਤੁਹਾਨੂੰ ਬਹੁਤ ਪੜਤੇ 'ਚ ਦਵਾਂਗੇ, ਠੀਕ ਆ, ਜਿਹੜਾ ਆਪਾਂ ਹੁਣ ਲੈ ਕੇ ਆਏ ਆ। ਸਭ ਤੋਂ ਪਹਿਲਾਂ ਤਾਂ ਬਾਈ ਜੀ ਆਹ ਸਟੀਲ ਦਾ ਪਾਇਪ ਲੈ ਕੇ ਆਏ ਆ ਬਾਈ ਜੀ ਆਪਾਂ, ਬੰਜੀ ਕਹਿ ਦਿੰਦੇ ਆ ਜਿਹਨੂੰ ਆਪਾਂ। ਤੇ ਵਧੀਆ ਬਾਈ ਸਟੀਲ ਦੀ ਬਣੀ ਹੋਈ ਆ, ਨਾ ਇਹਨੂੰ ਜਰ ਲੱਗੇ ਨਾ ਖਰਾਬ ਹੋਵੇ, ਠੀਕ ਆ ਜੀ। ਇਹ 15 ਫੁੱਟ ਵਾਲੀ ਵੀ ਹੈਗੀ ਆਪਣੇ ਕੋਲੇ, 18 ਫੁੱਟ ਵਾਲੀ ਵੀ ਹੈਗੀ, ਦੋਨੇ ਜਾਣੀ ਬੰਜੀ ਆ ਹੈਗੀ ਆ 15 ਫੁੱਟ ਤੇ 18 ਫੁੱਟ ਵਾਲੀ। ਆਮ ਪਾਇਪ ਵੀ ਕਹਿ ਦਿੰਦੇ ਆਪਾਂ ਇਹਨੂੰ ਤੇ ਬੰਜੀ ਵੀ ਕਹਿ ਦਿੰਦੇ ਬਾਹਲੇ ਏਰੀਏ 'ਚ, ਠੀਕ ਆ ਜੀ। ਤੇ ਵਧੀਆ ਬਣੀ ਹੋਈ ਆ ਬਾਈ ਜੀ, ਸਟੀਲ ਦੇ ਵਿੱਚ ਬਣੀ ਹੋਈ ਆ। ਤੇ ਕਿਸੇ ਵੀਰ ਭਰਾ ਨੂੰ ਚਾਹੀਦੀ ਆ ਤਾਂ ਆਪਣੇ ਕੋਲ ਦੁਕਾਨ ਤੋਂ ਆ ਕੇ ਲਿਆ ਸਕਦਾ, ਸਹਿਜ ਮੈਡੀਕਲ ਸਟੋਰ ਤੋਂ, ਠੀਕ ਆ ਜੀ। ਤੇ ਇੱਕ ਤਾਂ ਇਹ ਹੋ ਗਿਆ ਜੀ, ਤੇ ਉਸ ਤੋਂ ਬਾਅਦ ਜੀ ਲੋਹੇ ਵਾਲੇ ਪਾਇਪ ਵੀ ਬਾਈ ਆਪਣੇ ਕੋਲੇ ਆ ਗਏ। ਲੋਹੇ ਵਾਲੇ ਪਾਇਪ ਕਿਸੇ ਵੀਰ ਭਰਾ ਨੂੰ ਚਾਹੀਦੇ ਆ, 15 ਫੁੱਟ, 18 ਫੁੱਟ, ਇਹ ਵੀ ਮਿਲ ਜਾਣਗੇ ਤੁਹਾਨੂੰ, ਠੀਕ ਆ ਜੀ। ਤੇ ਉਸ ਤੋਂ ਬਾਅਦ ਜੀ ਸਟੀਲ ਦੀ ਆ ਟਰੇ ਆ, ਕਿਸੇ ਵੀਰ ਭਰਾ ਨੂੰ ਸਟੀਲ ਦੀਆਂ ਟਰੇਆਂ ਚਾਹੀਦੀਆਂ ਨੇ ਆਪਾਂ ਨੂੰ, ਫੁੱਟ, 2 ਫੁੱਟ, ਠੀਕ ਆ ਜੀ। ਤੇ ਜਾਲਾਂ ਦੇ ਵਿੱਚ ਲਾਉਣ ਵਾਲੀ ਸਟੀਲ ਦੀ ਚਾਹੀਦੀ ਆ ਟਰੇ ਛੋਟੀ ਆ, ਦਾਣੇ ਪਾਉਣ ਵਾਲੀ ਜਾਂ ਬਦਾਮ ਨੂੰ ਪਾਉਣ ਵਾਲੀ, ਠੀਕ ਆ ਜੀ। ਤੇ ਇਹ ਹਰ ਇੱਕ ਤਰ੍ਹਾਂ ਦੀ ਟਰੇ ਆਪਣੇ ਕੋਲੇ ਬਾਈ ਜੀ ਅਵੇਲੇਬਲ ਆ। ਕਿਸੇ ਨੂੰ ਫੁੱਟ, 2 ਫੁੱਟ, 3 ਫੁੱਟ ਤੱਕ ਚਾਹੀਦੀ ਆ ਤਾਂ ਜਦ ਮਰਜ਼ੀ ਆਪਣੇ ਨਾਲ ਸੰਪਰਕ ਕਰ ਲਓ ਬਾਈ ਜੀ ਤੇ ਲਿਜਾ ਸਕਦੇ ਹੋ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਣੇ ਕੋਲੇ ਸਤਰੀ ਦਾ ਕੱਪੜਾ ਮੰਨ ਕੇ ਚੱਲੋ, ਹਰ ਇੱਕ ਤਰ੍ਹਾਂ ਦਾ ਸਤਰੀ ਦਾ ਕੱਪੜਾ, ਡਿਜ਼ਾਈਨ ਜਿਹੜਾ ਤੁਸੀਂ ਕਹੋਗੇ ਉਹ ਆਪਣੇ ਕੋਲੋਂ ਮਿਲ ਜਾਂਦਾ। ਕਿਸੇ ਵੀਰ ਭਰਾ ਨੂੰ ਚਾਹੀਦਾ ਤਾਂ ਸਾਨੂੰ WhatsApp ਕਾਲ ਕਰਕੇ ਜਾਂ WhatsApp ਤੇ ਮੈਸੇਜ ਫੋਟੋ ਪਾ ਕੇ ਮੰਗਵਾ ਸਕਦਾ। ਜਿਵੇਂ ਕਿ ਦਵਾਈਆਂ ਨੇ ਬਾਈ ਸਾਰੀ ਆਪਣੇ ਕੋਲੇ, ਕਬੂਤਰਾਂ ਦੀ ਮੈਡੀਸਿਨ ਹੈਗੀ ਹਰ ਇੱਕ ਤਰ੍ਹਾਂ ਦੀ, ਡਰਿੰਕਰ ਹੈਗੇ ਬਾਈ, ਨੈਸਟ ਬਾਲ, ਨੈਸਟ ਪੈੜਾ ਹੈਗੀ ਆ, ਟਰੇ ਆ ਹੈਗੀ ਆ ਪਲਾਸਟਿਕ ਦੀ ਆ, ਛੋਟੀ ਆ ਵੱਡੀ ਆ, ਦੋਨੋਂ ਹੈਗੀ ਆ ਆਪਣੇ ਕੋਲੇ, ਠੀਕ ਆ ਜੀ। ਉਸ ਤੋਂ ਬਾਅਦ ਆਹ ਆ ਗਈ ਇੱਕ ਛੋਟੀ ਟਰੇ, ਕੱਪ ਵਾਲੀ ਟਰੇ ਕਹਿ ਦਿੰਦੇ ਇਹਨੂੰ ਬਾਈ, ਠੀਕ ਆ ਜੀ। ਇਹ ਹੈਗਾ ਕੱਪੜਾ ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਹੈਗਾ। ਤੇ ਸਟੈਂਡ ਹੈਗੇ ਬੈਠਣ ਵਾਲੇ ਕਬੂਤਰਾਂ ਦੇ, ਜਾਲਾਂ ਦੇ ਵਿੱਚ ਲਾਉਣ ਵਾਲੇ ਸਟੈਂਡ ਹੈਗੇ ਜੀ। ਹਰ ਇੱਕ ਤਰ੍ਹਾਂ ਦਾ, ਯਾਨੀ ਕਿ ਆਪਾਂ ਨੂੰ ਕੋਈ ਵੀ ਤੁਹਾਨੂੰ ਸਮਾਨ ਚਾਹੀਦਾ ਜੀ ਤਾਂ ਸਾਡਾ WhatsApp number ਹੈ ਜੀ 8109530013, ਇਹ ਨੰਬਰ ਆ ਆਪਣਾ ਜੀ। ਜਦੋਂ ਮਰਜ਼ੀ ਤੁਸੀਂ ਫੋਨ ਕਰਕੇ ਸਾਨੂੰ ਆਰਡਰ ਪਾ ਸਕਦੇ ਹੋ। ਪੂਰੇ ਇੰਡੀਆ ਦੇ ਵਿੱਚ ਡਿਲੀਵਰੀ ਆ ਬਾਈ ਜੀ। ਬਾਹਰ ਭੇਜਣਾ ਸਮਾਨ, ਬਾਹਰ ਵੀ ਕਿਸੇ ਕੰਟਰੀ 'ਚ ਮੰਗਵਾ ਸਕਦੇ ਹੋ ਤੁਸੀਂ, ਸਾਰੇ ਕਿਤੇ ਆਪਾਂ ਭੇਜਦੇ ਹਾਂ।
ਤੇ ਸਾਡੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗਦੀਆਂ ਨੇ, ਸਾਡੇ ਨਾਲ ਸਾਡਾ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਸਾਡੇ ਪੇਜ ਨੂੰ ਬਾਈ ਜੀ ਫੋਲੋ ਕਰੋ। WhatsApp number ਆਪਣਾ 8109530113, ਇਹ ਨੰਬਰ ਆ ਜੀ ਆਪਣਾ। ਫੇਸਬੁੱਕ ਤੇ ਬਾਈ ਜੀ ਪੇਜ ਆਪਣਾ Armaan Kartarpur ਦੇ ਨਾਂ ਤੇ, ਇੰਸਟਾਗ੍ਰਾਮ ਤੇ ਪੇਜ ਆ ਜੀ ਆਪਣਾ Armaan Kartarpur ਦੇ ਨਾਂ ਤੇ, ਤੇ YouTube ਤੇ ਬਾਈ ਜੀ Armaan Kartarpur ਦੇ ਨਾਂ ਤੇ। ਤਿੰਨੋਂ ਪੇਜ ਆਪਣੇ ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਬਾਈ ਜੀ, ਤੇ ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।